ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 699 ਅੰਕ ਤੇ ਪੰਜਾਂ ਤੱਤਾਂ ਵਸ ਕਿਵੇਂ ਕਰਨਾ, ਮਾਲਕ ਦੱਸਦੇ ਆ। ਗੁਰਮਤਿ ਪੰਚ ਦੂਤ ਵਸ ਆਵਹਿ। ਵੀ ਪੰਜ ਦੂਤ ਕਿਵੇਂ ਵਸ ਆਉਂਦੇ ਆ, ਇਹਦਾ ਤਰੀਕਾ ਗੁਰਬਾਣੀ ਵਿੱਚ ਦੱਸਦੇ ਆਪਾਂ ਨੂੰ। ਗੁਰਮਤਿ ਪੰਚ ਦੂਤ ਵਸ ਆਵਹਿ, ਮਨ ਤਨ ਹਰ ਉਮਾਹਾਰਾ। ਵੀ ਜਿਹੜਾ ਮਨ ਆ ਤੇ ਤਨ ਆ, ਜਾਂ ਮਨ ਖਿੜ ਜਾਂਦਾ, ਤਨ 'ਚ ਪਿਆਰ ਪੈ ਜਾਂਦਾ, ਵੀ ਤਨ ਮੰਨ ਜਾਂਦਾ, ਫਿਰ ਮਾਲਕ ਕਿਰਪਾ ਕਰਦਾ। ਕਰ ਕੀਰਤ ਜਸ ਅਗੰਮ ਅਥਾਹ, ਖਿਨ ਖਿਨ ਰਾਮ ਨਾਮ ਗਵਾਹ। ਮੋ ਕੋ ਧਾਰ ਕਿਰਪਾ ਮਿਲੀਐ, ਗੁਰ ਦਾਤੇ ਹਰ ਨਾਮ ਭਗਤ ਉਮਾਹ ਰਾਮ। ਫਿਰ ਮਾਲਕ ਦੱਸਦੇ ਆਪਾਂ ਨੂੰ ਵੀ ਸਾਡਾ ਜਿਹੜਾ ਸਰੀਰ ਆ, ਉਹ ਮਾਲਕ ਦੇ ਦਰ ਤੇ ਵੇਚਿਆ ਜਾਂਦਾ। ਜਿਨ ਹਰ ਅਰਥ ਸਰੀਰ ਲਗਾਇਆ, ਗੁਰ ਸਾਧੂ ਬਹੁ ਸਰਧਾ ਲਾਏ ਮੁਖ ਧੂੜਾ। ਵੀ ਜਿਹਨੇ ਸਰਧਾ ਨਾਲ ਪਿਆਰ ਪੈ ਗਿਆ, ਭਾਵਨਾ, ਉਹਨਾਂ ਨੇ ਸਾਧਾਂ ਸੰਗਤ ਕੀਤੀ ਆ। ਸਤ ਸੰਗਤ ਸਾਧ ਪਾਈ ਵਡਭਾਗੀ, ਮਨ ਚਲਤੋ ਭਇਆ ਅਰੂੜਾ। ਜਿਹੜੀ ਸਾਧ ਸੰਗਤ ਆ, ਕਿਸ ਨੂੰ ਕਿਹਾ ਜਾਂਦਾ? ਜਿਹੜੀ ਅਨਹਦ ਬਾਣੀ ਅੰਦਰ ਵੱਜਦੀ, ਧੁਨ ਵੱਜਦੀ ਆ। ਉਹ ਮਾਲਕ ਚਲਾ ਰਿਹਾ, ਜਿਹਦੇ ਵਿੱਚ ਰਸ ਆ। ਅਨਹਦ ਧੁਨ ਬਾਜੇ ਨਿਤ ਬਾਜੇ, ਹਰ ਅੰਮ੍ਰਿਤ ਧਾਰ ਰਸ ਲੀੜਾ। ਉਹਦੇ ਵਿੱਚ ਅੰਮ੍ਰਿਤ ਰਸ ਆਉਂਦਾ। ਜਿਹੜਾ ਮਨਮੁਖ ਆ, ਉਹ ਜਾਣਦਾ ਨਹੀਂ ਇਹਨੂੰ। ਸਾਕਤ ਬੰਦ ਪੈ ਹੈ ਮਾਇਆ, ਬਿਖ ਸਾਂਚੇ ਲਾਇ ਜਕੀੜਾ। ਹਰ ਕੇ ਅਰਥ ਖਰਚ ਨਹਿ ਸਾਕੇ, ਜਮ ਕਾਲ ਸਹੇ ਸਿਰ ਪੀੜਾ। ਉਹ ਹਰ ਵਕਤ ਕਾਲ ਦੀਆਂ ਪੀੜਾਂ ਸਹਿੰਦਾ। ਉਹਨੂੰ ਆਪਣੇ ਵਿੱਚ ਪਤਾ ਨਹੀਂ ਹੈਗਾ, ਉਹ ਆਪਦੀ ਮੱਤ ਨਾਲ ਚੱਲਦਾ। ਜਿੱਥੇ ਗੁਰੂ ਨਾਨਕ ਕਹਿੰਦੇ ਆ, ਸੋਚੇ ਸੋਚ ਨਾ ਉਪਜੈ, ਸੋਚੇ ਲੱਖ ਵਾਰ। ਵੀ ਸੋਚ ਨੂੰ ਛੱਡ ਦਿਓ। ਫਿਰ ਤਾਂ ਐਵੇਂ ਕਹਿੰਦਾ, ਮਧੁਸੂਦਨ ਹਰ ਮਾਧੋ ਪ੍ਰਾਣਾ, ਜਿਹੜੇ ਪ੍ਰਾਣ ਆ ਨਾ ਆਪਣੇ, ਸਵਾਸ ਆਉਂਦੇ ਆ, ਉਹਨਾਂ ਨਾਲ ਸੁਰਤੀ ਜੋੜ ਲਓ।
ਮੇਰੇ ਮਨ ਤਨ ਅੰਮ੍ਰਿਤ ਮੀਠ ਲਗਾਨਾ, ਫਿਰ ਰਸ ਆਉਣ ਲੱਗ ਜੂਗਾ। ਹੁਣ ਰਸ ਜਿਹੜਾ ਵਾ, ਇਹਦੇ ਨਾਲ ਸਾਡੀ ਮੁਕਤੀ ਆ। ਜਿਨ ਹਰ ਹਰ ਰਸ ਨਾਮ ਨ ਪਾਇਆ ਤੇ ਭਾਗਣ ਜਮ ਪਾਸ। ਜੁਗਤੇ ਬਿਨਾਂ ਅਸੀਂ ਜਾ ਨਹੀਂ ਸਕਦੇ। ਸੁਣੀਏ ਜੋਗ ਜੁਗਤਨ ਭੇਦ, ਮਾਲਕ ਦੱਸਦੇ ਆਪੇ ਜੋਗੀ ਜੁਗਤ ਜਗਾਹਾ। ਮਾਲਕ ਵੀ ਆਪੇ ਹੀ ਆ, ਜੁਗਤੀ ਵੀ ਆਪ ਲਾਉਂਦਾ, ਆਪੇ ਨਿਰਪਉ ਤਾੜੀ ਲਾਹਾ। ਆਪੇ ਹੀ ਆਪ ਆਪ ਵਰਤੇ, ਆਪੇ ਨਾਮ ਉਮਾਹਾ ਰਾਮ। ਉਹ ਆਪਣੇ ਆਪ ਵਰਤਦਾ। ਅਸੀਂ ਉਹਨੂੰ ਕਿਵੇਂ ਲੱਭ ਸਕਦੇ ਹਾਂ? ਕਹਿੰਦੇ ਆਪੇ ਦੀਵ ਲੋਹਾ ਦੀਪਾਹਾ। ਜਿਵੇਂ ਅੱਗੇ ਦੀਵੇ ਲਾਉਂਦੇ ਸੀ ਨਾ, ਲੋਅ ਚਾਨਣ ਹੁੰਦਾ ਸੀ, ਇਸ ਤਰ੍ਹਾਂ ਸਾਡੇ ਅੰਦਰ ਚਾਨਣਾ ਹੋ ਜਾਂਦਾ। ਆਪੇ ਸਤਿਗੁਰ ਸਮੁੰਦਰ ਦਾ, ਕਹਿੰਦਾ ਸਮੁੰਦਰ ਵੀ ਆਪ ਹੀ ਆ, ਬੇੜੀ ਵੀ ਆਪ ਆ। ਅਸੀਂ ਇੱਕ ਸਿਰਫ ਮਾਲਕ ਦੇ ਜਿਹੜੇ ਰਤਨ ਆ, ਉਹਨਾਂ ਨਾਲ ਰਲ ਕੇ ਅਸੀਂ ਨਿਕਲ ਸਕਦੇ ਹਾਂ। ਆਪੇ ਮੱਥ ਮੱਥ ਤਤ ਕਢਾਏ, ਜਪ ਨਾਮ ਰਤਨ ਉਮਾਹਾ ਰਾਮ। ਬੇੜੀ ਵੀ ਆਪ ਆ, ਤੁਲਹਾ ਵੀ ਆਪ। ਸਖੀਆਂ ਇਕੱਠੀਆਂ ਹੋ ਕੇ ਮਾਲਕ ਦੇ ਗੀਤ ਗਾਉਂਦੀਆਂ। ਸਖੀ ਮਿਲੋ ਮਿਲ ਗੁਣ ਗਵਾਹਾ, ਗੁਰਮੁਖ ਨਾਮ ਜਪੋ ਹਰ ਲਾਹਾ। ਹਰ ਹਰ ਭਗਤ ਦ੍ਰਿੜ੍ਹੀ ਮਨ ਭਾਈ, ਮਨ ਦੇ ਵਿੱਚ ਵਸ ਜਾਵੇ ਮਾਲਕ ਦੀ ਆਵਾਜ਼। ਹਰ ਹਰ ਨਾਮ ਉਮਾਹਾ ਰਾਮ, ਜਿਹਨੂੰ ਧੂੜ ਕਹਿੰਦੇ ਆ, ਜਿਹਨੂੰ ਕਹਿੰਦੇ ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਸਾਡੀ ਫਿਰ ਹਲਤ ਪਲਤ ਸੋਭਾ ਦੋ ਹੀ ਮਾਲਕ ਪਾਰ ਕਰ ਜਾਂਦਾ। ਹਲਤ ਪਲਤ ਹਰ ਸੋਭਾ ਪਾਵੇ, ਹਰ ਰੰਗ ਲੱਗਾ ਮਨ ਗੂੜ੍ਹਾ। ਜਦ ਮਨ ਨੂੰ ਰੰਗ ਚੜ੍ਹ ਗਿਆ, ਫਿਰ ਕਿਰਪਾ ਹੁੰਦੀ ਆ। ਹਰ ਹਰ ਮੇਲ ਮੇਲ ਜਨ ਸਾਧੂ, ਹਮ ਸਾਧ ਜਨਾ ਕਾ ਕੀੜਾ। ਵੀ ਅਸੀਂ ਸਾਧਨ ਧੂੜੀ ਨੂੰ ਲੋਚਦੇ ਹਾਂ ਹਰ ਵਕਤ। ਜਨ ਨਾਨਕ ਪ੍ਰੀਤ ਲੱਗੀ ਪਗ ਸਾਧ, ਗੁਰ ਮਿਲ ਸਾਧੂ ਪਖਾਨ ਹਰਿਓ ਮਨ ਗੂੜਾ ਮੂੜਾ। ਜਦ ਸਾਧੂ ਨਾਲ ਰਲ ਕੇ ਸਾਧ ਦੀ ਸੰਗ ਕੀਤੀ, ਸਾਧ ਹੁੰਦਾ ਜਿਹੜਾ ਮਾਲਕ ਦੇ ਦਰ ਦੀ ਆਵਾਜ਼, ਫਿਰ ਮਾਲਕ ਕਿਰਪਾ ਕੀਤੀ। ਹਰ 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 ਨਾਮ ਜਪਾਹਾ, ਗੁਰਮੁਖ ਨਾਮ ਸਦਾ ਲੈ ਲਾਹਾ। ਹਰ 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 ਭਗਤ ਦ੍ਰਿੜਾਵੋ, ਹਰ ਹਰ ਨਾਮ ਉਮਾਹਾ। ਬਈ ਰਜੋ ਹਟ ਤੇ, ਤਮੋ ਹਟ ਤੇ, ਸਤੋ ਹਟ ਤੇ, ਚੌਥੇ ਪਾਤਸ਼ਾਹ ਮਾਲਕ ਦੀ ਸਿਫਤ ਕਰੋ। ਜਦ ਸਿਫਤ ਕਰਦੇ ਹਾਂ, ਉਹਦੀ ਆਵਾਜ਼ ਸੁਣਦੇ ਹਾਂ, ਫਿਰ ਸਾਨੂੰ ਲਾਭ ਮਿਲਦਾ। ਹਰ ਹਰ ਨਾਮ ਦਿਆਲ ਧਿਆਹਾ, ਹਰ ਕੇ ਰੰਗ ਸਦਾ ਗੁਣ ਗਾਹਾ। ਹਰ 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 ਜਸ ਘੁੰਮਣ ਪਾਵੋ, ਮਿਲ ਸਤ ਸੰਗ ਉਮਾਹਾਰਾ।
ਜਦ ਮਨ ਮੰਨ ਗਿਆ, ਤਨ ਮੰਨ ਗਿਆ, ਫਿਰ ਤਨ ਮਿੰਨਤਾਂ ਕਰਦਾ ਉੱਥੇ ਮਨ ਦੀਆਂ, ਕਿ ਮਨ ਨੂੰ ਅਕਲ ਆ ਗਈ, ਪਤਾ ਲੱਗ ਗਿਆ ਵੀ ਮੈਂ ਤਾਂ ਮਾਲਕ ਦਾ ਬੱਚਾ ਹਾਂ। ਤਾਂ ਹੀ ਕਹਿੰਦਾ, ਧਨ ਅੰਧੀ ਪਿਰ ਚੱਪਲ ਸਿਆਣਾ, ਪੰਜ ਦਾ ਤੱਤ ਦਾ ਰਚਨ ਨਿਸ਼ਾਨਾ, ਜਿਸ ਵਖਰ ਕੋ ਤੁਮੈ ਤੋ ਪਾਇਆ ਸਤਿਗੁਰ ਪਾਸਾ। ਵੀ ਤਨ ਅੰਧਾ ਸੀ ਪਹਿਲਾਂ, ਜਿਹੜੀ ਚੀਜ਼ ਲੈਣ ਆਇਆ ਸੀ ਉਹਨੂੰ ਪਤਾ ਲੱਗ ਗਿਆ ਹੁਣ। ਫਿਰ ਤਨ ਮਿੰਨਤਾਂ ਕਰਦਾ, ਤਨ ਕਹੇ ਪੈ ਰਹਿ ਨਾਲੇ ਸੁਖ ਵਾਸੀ ਬਾਲਕ ਪਾਲੇ, ਤੁਝ ਬਿਨ ਹੂੰ ਕਹੂੰ ਨਾ ਲੇਖੇ ਦੇ ਬਚਨ ਸੋ ਨਾ ਜਾਸਾ ਹੋਏ। ਵੀ ਬਚਨ ਦੇ ਛੱਡ ਕੇ ਨਹੀਂ ਜਾਣਾ। ਫਿਰ ਤਨ ਕਹੇ ਮੈਂ ਹੁਕਮੀ ਬੰਦਾ, ਪਾਰੋ ਠਾਕਰ ਤਿਸ ਕਾਣ ਨਾ ਸੰਦਾ, ਜਿਚਰ ਸੰਗ ਰੱਖੇ ਤਿਚਰ ਸੰਗ ਰਹਿਣਾ, ਸੱਦੇ ਦਾ ਉੱਠ ਸਦਾ ਸਾਏ। ਜਦ ਇਹ ਕਿਰਪਾ ਹੁੰਦੀ ਆ, ਫੇਰ ਮਾਲਕ ਦੱਸਦੇ ਆਪਾਂ ਨੂੰ, ਬਖਸ਼ ਕਰਦੇ ਆ। ਕਹਿੰਦਾ, ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਔਰ ਧਾਰਿਓ ਮਨ ਮਾਝਾ। ਕਹਿੰਦਾ ਹਿਰਦੇ ਵਿੱਚ ਵਸ ਜਾਂਦਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਫਿਰ ਉਹਨੂੰ ਕਹਿੰਦਾ, ਸਭ ਸੁਣੇ ਤਾਂ ਦੂਰੋਂ ਭਾਗੇ, ਮਤ ਹਮਾਰੇ ਹਰ ਜੀਉ ਬੇਪਰਵਾਹ ਹੈ। ਉਹ ਕੰਨਾਂ 'ਚ ਬਾਣੀ ਸੁਣਨੀ ਆ। ਹਰ ਗੁਣ ਬਾਣੀ ਸਰਬਨ ਸੁਣਾਹਾਂ, ਕਰ ਕਿਰਪਾ ਸਤਿਗੁਰੂ ਮਿਲਾਵਾਂ, ਗੁਣ ਗਾਵਾਂ ਗੁਣ ਬੋਲਾਂ ਬਾਣੀ, ਹਰ ਗੁਣ ਜਪ ਮਾਰਾ। ਫਿਰ ਉਹ ਤੀਰਥ ਬਣ ਜਾਂਦਾ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਇਸ ਤਰ੍ਹਾਂ ਗੁਰ ਪਿਆਰਿਓ, ਅਸੀਂ ਮਾਲਕ ਦਰ ਤੇ ਬੇਨਤੀਆਂ ਕਰੀਏ, ਮਾਲਕ ਸਾਡੇ ਬਖਸ਼ ਕਰੇ ਸਾਨੂੰ। ਅੱਜ ਚਰਨਾਂ ਜਿਹੜੇ ਗੁਰਮਤਿ ਪੰਜ ਦੂਤ ਬੱਸ ਆਉਣ ਦਾ ਤਰੀਕਾ ਦੱਸ ਦੇਵੇ। ਅਸੀਂ ਤੇਰੇ ਦਰ ਤੇ ਹਰ ਵਕਤ ਤੇਰੀ ਸਿਫਤ ਸਾਲਾਹ ਕਰਦੇ ਰਹੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।